ਲੋਕੀ ਹਮੇਸ਼ਾ ਪੁੱਛਦੇ ਨੇ ਕਿ ਦਿਮਾਗ ਲਈ ਬਦਾਮ ਚੰਗੇ ਆ ਜਾਂ ਅਖਰੋਟ। ਆਓ ਅੱਜ ਕਰੀਏ ਫੈਸਲਾ, ਕਿਉਂਕਿ ਬਦਾਮ ਤੇ ਅਖਰੋਟ ਦੋਵੇਂ ਖਜ਼ਾਨੇ ਨੇ, ਪਰ ਕਿਹੜਾ ਜ਼ਿਆਦਾ ਤਾਕਤਵਰ ਹੈ, ਆਜੋ ਦੇਖੀਏ। ਅਖਰੋਟਾਂ ਵਿੱਚ ਓਮੇਗਾ 3 ਤੇ ਫੈਟੀ ਐਸਿਡ ਹੁੰਦੇ ਨੇ, ਜੋ ਕਿ ਦਿਮਾਗ ਦੀ ਤਾਕਤ ਤੇ ਯਾਦਦਾਸ਼ਤ ਵਾਸਤੇ ਬਹੁਤ ਵਧੀਆ ਨੇ। ਜੇ ਦਿਲ ਦੀ ਗੱਲ ਕਰੀਏ ਤਾਂ ਦਿਲ ਵਾਸਤੇ ਦੋਨੋਂ ਚੰਗੇ ਨੇ, ਕਿਉਂਕਿ ਅਖਰੋਟ ਬਾਡੀ ਵਿੱਚ ਸੋਜ ਘਟਾਉਂਦੇ ਨੇ ਤੇ ਬਦਾਮ ਕੋਲੇਸਟ੍ਰੋਲ ਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਵਿੱਚ ਰੱਖਦੇ ਨੇ। ਸਾਡੀ ਸਕਿਨ ਵਾਸਤੇ ਬਦਾਮ ਜ਼ਿਆਦਾ ਵਧੀਆ ਨੇ, ਕਿਉਂਕਿ ਬਦਾਮ ਵਿੱਚ ਵਿਟਾਮਿਨ ਈ ਹੁੰਦਾ ਹੈ, ਜੋ ਸਕਿਨ ਨੂੰ ਚਮਕ ਦਿੰਦਾ ਹੈ ਤੇ ਵਾਲਾਂ ਨੂੰ ਮਜ਼ਬੂਤ ਬਣਾਉਂਦਾ ਹੈ। ਜੇ ਤੁਸੀਂ ਵਜ਼ਨ ਨੂੰ ਕੰਟਰੋਲ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਬਦਾਮ ਵਿੱਚ ਜ਼ਿਆਦਾ ਪ੍ਰੋਟੀਨ ਤੇ ਫਾਈਬਰ ਹੁੰਦਾ ਹੈ, ਜਿਹਦੇ ਕਰਕੇ ਭੁੱਖ ਕੰਟਰੋਲ ਵਿੱਚ ਰਹਿੰਦੀ ਹੈ ਤੇ ਤੁਹਾਡਾ weight ਵੀ ਕੰਟਰੋਲ ਵਿੱਚ ਰਹਿੰਦਾ ਹੈ। ਤੁਹਾਡੀ ਹੱਡੀਆਂ ਵਾਸਤੇ ਦੋਨੋਂ ਵਧੀਆ ਹੈ, ਕਿਉਂਕਿ ਦੋਨਾਂ ਦੇ ਵਿੱਚ ਕੈਲਸ਼ੀਅਮ, ਮੈਗਨੀਜ਼ੀਅਮ ਤੇ ਫਾਸਫੋਰਸ ਹੁੰਦਾ ਹੈ, ਜੋ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ। ਇਸ ਕਰਕੇ ਤੁਹਾਨੂੰ ਦੋਨਾਂ ਦੇ ਵਿੱਚੋਂ ਇੱਕ ਚੁਣਨ ਦੀ ਲੋੜ ਨਹੀਂ ਹੈ, ਤੁਹਾਨੂੰ ਦੋਨੋਂ ਹੀ ਰੋਜ਼ ਖਾਣੇ ਚਾਹੀਦੇ ਹਨ, ਕਿਉਂਕਿ ਦੋਨਾਂ ਦੇ ਆਪਣੇ ਆਪਣੇ ਫਾਇਦੇ ਬਹੁਤ ਹਨ। ਤੇ ਇਹਨਾਂ ਦੋਨਾਂ ਨੂੰ ਤੁਸੀਂ ਆਪਣੇ ਬੱਚਿਆਂ ਦੀ ਡਾਈਟ ਦੇ ਵਿੱਚ ਵੀ ਸ਼ਾਮਲ ਕਰੋ। ਤੇ ਹੁਣ ਤੁਸੀਂ ਦੱਸੋ, ਤੁਸੀਂ ਕਿਹੜੇ ਜ਼ਿਆਦਾ ਖਾਂਦੇ ਹੋ, ਬਦਾਮ ਜਾਂ ਅਖਰੋਟ? ਹੋਰ ਹੈਲਥੀ ਟਿਪਸ ਵਾਸਤੇ ਹੈਲਥੀ ਸਟੇਸ਼ਨ ਨੂੰ ਫੋਲੋ ਕਰੋ।